ਵਾਹਵਾ ਹੋ ਗੋਤ ਜੰਮਾਬਾਦ ਜੰਮਾਬਾਦ ਬੱਤੀ ਸਰਕਾਰ ਮੁਰਦਾਬਾਦ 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 ਬੱਤੀ ਸਰਕਾਰ ਮੈਂ ਪਹਿਲੋ ਤਾਂ ਪ੍ਰੈਸ ਭਾਈ ਚਰੇ ਦਾ ਅਸੀਂ ਧੰਨਵਾਦ ਕਰਦੇ ਆ ਕਿ ਜਿਹੜਾ ਕਮਵਲੀ ਗੂੰਗੀ ਬੋਲੀ ਸਰਕਾਰ ਤਾਂ ਸਾਡੀ ਆਵਾਜ਼ ਪਹੁੰਚਾਉਂਦੇ ਆ ਅੱਜ ਦੀ ਜਿਹੜਾ ਟਰੈਕਟਰ ਮਾਰਚ ਆ ਅੱਜ ਭਾਰਤ ਸਰਕਾਰ ਥਾਂ ਥਾਂ ਤੇ ਅੱਗ ਦੇ ਜਾਦੀ ਦਾ ਦਿਹਾੜਾ 15 ਅਗਸਤ ਥਾਂ ਥਾਂ ਤੇ ਮਨਾ ਰਹੀ ਆ ਕਾਦੇ ਜਾਦੀ ਸੜਕਾਂ ਦੇ ਵਿੱਚ ਇਹਨਾਂ ਰੋੜ ਰੋੜਾਂ ਦੇ ਵਿੱਚ ਇਹਨਾਂ ਨੇ ਕੰਡਾ ਕੀਤੀਆਂ ਹੱਕ ਮੰਗਣ ਗਏ ਕਿਸਾਨਾਂ ਨੂੰ ਗੋਲੀਆਂ ਮਾਰੀਆਂ ਅੱਜ ਟਰੈਕਟਰ ਮਾਰਚ ਆ ਜਿਹੜਾ ਮਜ਼ਦੂਰ ਮੋਰਚੇ ਵੱਲੋਂ ਗੈਰਾਈ ਨੀਤਿਕ ਮੋਰਚੇ ਵੱਲੋਂ ਇਹ ਗੈਰਾਈ ਨੀਤਿਕ ਮੋਰਕੇ ਦੀ ਜਹੇਬੰਦੀ ਕਿਸਾਨ ਸ਼ਿਕਰਚ ਕਮੇਟੀ ਪੰਜਾਬ ਕੋਟ ਬੁੱਢਾ ਸਾਡਾ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਜਿਹੜੀਆਂ ਸਿੰਘਾਂ ਨੂੰ ਲੈ ਕੇ ਖਨੌਰੀ ਬਾਰਡਰ ਤੇ ਆ ਇਸ ਟਾਈਮ ਡਟਿਆ ਹੋਇਆ ਤੇ ਅੱਜ ਜਹੇਬੰਦੀ ਨੂੰ ਹੁਕਮ ਆ ਕਿ ਜਿਹੜਾ 15 ਅਗਸਤ ਵਾਲੇ ਦੇਣਾ ਟਰੈਕਟਰ ਮਾਰਚ ਕੱਢਿਆ ਜਾਵੇ ਤੇ ਜਿਹੜੇ ਆੜਾ ਗਲਤ ਕਾਨੂੰਨ ਬਣਾਇਆ ਇਹਨਾਂ ਨੇ ਬੀਜੇਪੀ ਸਰਕਾਰ ਨੇ ਕਿਸਾਨ ਮਜ਼ਦੂਰ ਦੁਕਾਨਦਾਰਾਂ ਜਨਤਾ ਨੀਤੀ ਜਿਹੜੀ ਮਾਰੂ ਨੀਤੀ ਬਣਾਈਆਂ ਇਹ ਕਾਨੂੰਨ ਅਸੀਂ ਆਨੇ ਨੂੰ ਵਾਪਸ ਲਓ ਜਿਹੜੇ ਪਹਿਲਾ ਸੰਵਿਧਾਨ ਬਣਿਆ ਉਹਨੂੰ ਕਾਮਯਾਬ ਰੱਖੋ ਨਵੇਂ-ਨਵੇਂ ਸੰਵਿਧਾਨ ਨਾ ਬਣਾਓ ਨਾ ਜਨਤਾ ਨੂੰ ਮਾਰੋ ਇਹ ਕਾਨੂੰਨ ਵਾਪਸ ਲਿਆ ਜਾਵੇ ਸਾਡੀਆਂ ਮੰਗਾਂ ਮੰਨੀਆਂ ਜਾਣ ਅੱਜ ਅਸੀਂ ਡੀਸੀ ਦਫਤਰ ਦਾ ਬੂਹੇ ਗਾੜੀ ਕਿਸਾਨ ਚਰਚ ਕਮੇਟੀ ਪੰਜਾਬ ਕੋਟਪੁੱਟਾ ਅੱਜ ਜਿਹੜੀਆਂ ਕਾਪੀਆਂ ਸਾੜੂਗੀ ਪਿਆਰ ਦਾ ਰੋਜ਼ ਪ੍ਰਦਰਸ਼ਨ ਕਰੂਗੀ ਵੱਧ ਕਰਦੇ ਆ ਪ੍ਰੈਸ ਭਾਈਚਾਰੇ ਦਾ ਜਿਹੜੀ ਸਾਡੀ ਆਵਾਜ਼ ਗੂੰਗੀਆਂ ਬੋਲੀਆਂ ਸਰਕਾਰਾਂ ਤੱਕ ਪਹੁੰਚਾਰੇ ਆ ਅੱਜ ਜੌਨ ਸ਼ਾਮ ਸਿੰਘ ਟਾਰੀ ਸਭਰਾ ਵੱਲੋਂ ਜਿਹੜੇ ਸਾਡੇ ਜੌਨ ਦੇ ਟਰੈਕਟਰ ਆ ਪਿੰਡ ਸਭਰਾ ਦੇ ਵੱਡੀ ਗਿਣਤੀ ਦੇ ਟਰੈਕਟਰ ਆ ਇਹ 15 ਅਗਸਤ ਦਾ ਜਿਹੜਾ ਟਰੈਕਟਰ ਮਾਰਚਾ ਲਿਖਿਆ ਸਾਡੇ ਸੂਬਾ ਪ੍ਰਧਾਨ ਸਰਦਾਰ ਇੰਜਾਜੀਤ ਸਿੰਘ ਕੋਟਵਾਲਾ ਸਾਨੂੰ ਦੇਸ਼ ਕੀਤਾ ਸੀ ਜਿਹੜਾ ਗੈਰ ਰਾਜ ਦੇ ਤੱਕ ਸਯੁਗਤ ਮੋਰਚਾ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜਾ ਦੋਹਾਂ ਫੋਰਮਾਂ ਵੱਲੋਂ ਲਿਖਿਆ ਗਿਆ ਪ੍ਰੋਗਰਾਮ ਉਦੇ ਸਬੰਧ ਵਿੱਚ ਸਾਨੂੰ ਜਿਹੜੀ ਹਦਾਇਤ ਕੀਤੀ ਗਈ ਸੀ ਉਹਦੇ ਸਬੰਧ ਵਿੱਚ ਅੱਜ ਜਿਹੜਾ ਪਿੰਡਸ ਭਰਾ ਤੋਂ ਜਿਹੜਾ ਵੱਡਾ ਟਰੈਕਟਰਾਂ ਦਾ ਕਾਫਲਾ ਲੈ ਕੇ ਅਸੀਂ ਡੀਸੀ ਦਫ਼ਤਰ ਤਰਨਤਾਰਨ ਨੂੰ ਰਵਾਨਾ ਹੋ ਰਹੇ ਆਂ ਵੱਡੀ ਗਿਣਤੀ ਵਿੱਚ ਸਾਡੇ ਕਿਸਾਨ ਭਰਾ ਪਿੰਡੇ ਦੇ ਜਿਹਾਰੂ ਆਗੂ ਪਿੰਡੇ ਜਿੰਨੇ ਹੀ ਮੋਤਵਾ ਜਿੰਨੇ ਭਰਾ ਸਾਡੇ ਸਾਰੇ ਮੈਂਬਰ ਸਾਰੇ ਵੱਡੀ ਗਿਣਤੀ ਵਿੱਚ ਜਾ ਕੇ ਜਿਹੜਾ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਡੀਸੀ ਦਫ਼ਤਰ ਵਿੱਚ ਜਾਣਗੇ ਅਤੇ ਮੰਗ ਪੱਤਰ ਦੇ ਕੇ ਜਿਹੜੇ ਨਵੇਂ ਕਾਨੂੰਨ ਬਣੇ ਆ ਤਿੰਨ ਉਹਨਾਂ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ ਮੈਂ ਸਤਨਾਮ ਸਿੰਘ ਯੁੱਧਕਾ ਜੌਨ ਜਰਨਲ 77 ਜੀਤ ਬਾਬਾ Samsung ਜੀ ਟਾਰੀ ਅੱਜ ਬਹੁਤ ਹੀ ਭਾਰੀ ਰੋਸ ਦੇ ਨਾਲ ਜੋ ਕਿਸਾਨ ਜਿਹੇ ਬੰਦੀਆਂ ਟਰੈਕਟਰ ਮਾਰਚ ਕਰ ਰਹੀਆਂ ਐ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਆਂ ਕਿ ਆਂਦੇ ਯਾਦੀ ਆ ਹੋਇਆਊਗਾ ਭਾਰਤ ਯਾਦ ਹੋਇਆਊਗਾ ਪੰਜਾਬ ਕੋਈ ਯਾਦ ਨਹੀਂ ਹੋਇਆ ਪੰਜਾਬ ਦਾ ਕਿਸਾਨ ਪੰਜਾਬ ਦਾ ਮਜ਼ਦੂਰ ਅੱਜ ਵੀ ਆਪਣੇ ਹੱਕ ਲੈਣ ਵਾਸਤੇ ਕੋਈ ਵੀ ਐਨੇ ਮੰਨ ਲਓ ਫਸਲ ਵੇਚਣੀ ਐ ਚਾ ਕੋਈ ਵੀ ਆਪਦਾ ਨਵਾਂ ਬੀਣ ਸ਼ੁਰੂ ਕਰਨਾ ਉਦੋਂ ਸਰਕਾਰ ਦਾ ਪਿੱਟ ਸਿਆਪਾ ਕਰਨਾ ਪੈਂਦਾ ਅਡਾਨੀਆਂ ਬਾਨੀਆਂ ਵੇਖ ਲਓ ਆਉਦੀ ਮਰਜ਼ੀ ਦੇ ਨਾਲ ਨੈਟ ਵਧਾਉਂਦੇ ਆ ਕਿਸੇ ਨੇ ਕੋਈ ਬੋਲਿਆ ਕੋਈ ਸਰਕਾਰ ਨੇ ਕੋਈ ਪ੍ਰਕਿਰ ਕੰਮ ਦਿੱਤਾ ਤੇ ਨਾ ਪੰਜਾਬ ਸਰਕਾਰ ਬੋਲੀ ਨਾ ਸੈਂਟਰ ਬੋਲੀ ਆ ਤੇ ਜੇ ਜ਼ਿਮੀਂਦਾਰ ਆਉਦੀ ਫਸਲ ਦਾ 1 ਰੁਪਿਆ ਰੇਟ ਵਧਾਉਣ ਲਈ ਕਹਿੰਦਾ ਤੇ ਸੈਂਟਰ ਤਾਂ ਕੀ ਬਾਹਰਲੇ ਦੇਸ਼ ਤੱਕ ਪਾਜੜਾ ਪੈ ਜਾਂਦੀਆਂ ਹੈ ਇਹ ਸਰਕਾਰ ਨੇ ਇਸ ਪੰਜਾਬ ਸਰਕਾਰ ਤੋਂ ਇਹਨਾ ਮੰਗ ਕੀਤੀ ਆ ਕਿਸਾਨ ਆਪਣਾ ਮੁੱਲ ਮੰਗਨਦਾ ਆ ਕਿ ਜਦੋਂ ਕਿਸਾਨ ਨੇ ਮੁੱਲ ਮੰਗਣਾ ਦਾ ਉਹ ਆਤਵਾਦੀ ਜਦੋਂ ਹਾਰਪੀੜਤਾ ਆ ਜੇ ਨਾ ਕਦੇ ਬਦਲ ਫੜ ਜੇ ਉਦੋਂ ਸਹਾਇਤਾ ਕਰਨੀ ਉਦੋਂ ਕਿਸਾਨ ਚੰਗਾ ਹੈ ਉਦੋਂ ਇਹੋ ਜਿਹੜਾ ਸਿੱਖ ਆ ਉਦੋਂ ਤੇ ਰਾਸ਼ਨ ਲੈ ਲੈ ਜਾਂਦਾ ਵਾ ਕਿ ਜਿਹੜੇ ਥਾਂ ਥਾਂ ਤੇ ਸਰਕਾਰ ਅੱਜ ਝੰਡੇ ਲਾਉਂਦੇ ਹੀ ਆ ਜਿਆਦੀ ਦੇ ਦਿਹਾੜੇ ਨੂੰ ਮਨਾਉਂਦੇ ਹੀ ਆ ਦਾ ਸਖਤ ਵਿਰੋਧ ਕਰਦੇ ਆ ਅਸੀਂ ਅੱਜ ਐਸੇ ਜਿਆਦੀ ਦੇ ਦਿਹਾੜੇ ਦੇ ਵਿੱਚ ਰੋਸ ਕਰਦੇ ਆ ਤੇ ਭਾਰੇ ਟ੍ਰੈਕਟਰ ਰੈਲੀ ਜਿਹੜੀ ਆ ਸਯੁਕਤ ਮੋਰਚੇ ਦੇ ਕਾਲ ਤੇ ਪਿੰਡ ਸਭਰਾ ਤੋਂ ਤਰਨਤਾਰਨ ਤੱਕ ਜਲਦੀ ਸੀ ਦਾ ਅਸਰ ਜਾਊਗੀ ਉਥੇ ਜਾ ਕੇ ਜਿਹੜੇ ਇਹਨਾਂ ਨੇ ਬੈਰ ਕਾਨੂੰਨ ਬਣਾਏ ਆ ਉਹਨਾਂ ਦੀਆਂ ਕਾਪੀਆਂ ਫੁਕੀਆਂ ਜਾਣਗੀਆਂ ਤੇ ਮੈਂ ਡਾਕਟਰ ਰਜਿੰਦਰ ਸਿੰਘ ਜੀ ਸਾਫ ਦਾ ਸਰਪੰਚ ਸਭਰਾ ਕੀ ਚਾਹਣਾ ਚਾਹੁੰਦੇ ਜੋ ਅੱਜ ਟਰੈਕਟਰ ਮਾਰਚ ਕੀਤਾ ਜਾ ਰਿਹਾ ਵਾ ਸਭਰਾਤ ਵੀ ਕੋਈ ਜਿਹੜੀ ਸੈਂਟਰ ਦੀ ਸਰਕਾਰ ਆ ਸਮੇਂ-ਸਮੇਂ ਦੇ ਨਾਲ ਕਦੀ ਕਾਨੂੰਨ ਬਣਾ ਕੇ ਕਦੀ ਕੋਸ਼ਿਸ਼ ਕਰਕੇ ਕਿਸਾਨਾਂ ਨੂੰ ਆਮ ਨਾਗਰਿਕਾਂ ਦੇ ਇਦਾਂ ਤੇ ਗਲਤ ਜਿਹੜੇ ਆ ਮਤਲਬ ਕਾਨੂੰਨ ਥੋਪ ਕੇ ਉਹਨਾਂ ਨੂੰ ਮਤਲਬ ਬਹੁਤ ਕਮਜ਼ੋਰ ਕਰਨਾ ਚਾਹੁੰਦੀ ਆ ਔਰ ਜਿਹੜੀ ਸਾਡੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਜਿਹਦਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਵੜਾ ਉਹਨਾਂ ਦੀ ਰਹਿਨਮਾਈ ਹੇਠ ਅੱਜ ਪਿੰਡ ਸਭਰਾ ਤੋਂ ਸਾਡੇ ਜ਼ੋਨ ਦੇ ਪ੍ਰਧਾਨ ਵੱਖ-ਵੱਖ ਅਹੁਦਿਆਂ ਦੇ ਅਹੁਦੇਦਾਰ ਸਾਹਿਬ ਸਾਡੇ ਵਿੱਤ ਕਤਰ ਸਾਹਿਬ ਸਿੰਘ ਜੀ ਉਹਨਾਂ ਦੀ ਰਹਿਨਮਾਈ ਹੇਠ ਅੱਜ ਅਸੀਂ ਬੜਾ ਵੱਡਾ ਕਾਫਲਾ ਲੈ ਕੇ ਤਰਨਤਾਰਨ ਡੀਸੀ ਦਫ਼ਤਰ ਜਾ ਕੇ ਉੱਥੇ ਜਿਹੜੀਆਂ ਇਹਨਾਂ ਨੇ ਕਾਨੂੰਨ ਦੀਆਂ ਕਾਪੀਆਂ ਉਹਨਾਂ ਨੂੰ ਸਾਰਨ ਵਾਸਤੇ ਜਾ ਰਹੇ ਹਾਂ